ਦਬੋਚੇ 'ਚ ਲਿਆ ਜਾ ਸਕਦਾ, ਪਰ ਪ੍ਰਸ਼ਾਸਨ ਦਾ ਬੁੱਤਾ ਸਾਰਨ ਦਾ ਇੱਕ ਰਵੱਈਆ ਹੁੰਦਾ, ਉਹਨਾਂ ਨੂੰ ਐ ਲੱਗਦਾ ਵੀ ਲੋਕਾਂ ਦੀਆਂ ਅੱਖਾਂ ਵੀ ਠੰਡੀਆਂ ਕਰਨੀਆਂ।
ਤੇ ਅਸੀਂ 23 ਤਰੀਕ ਨੂੰ, 23 ਅਗਸਤ ਨੂੰ ਫਰੀਦਕੋਟ ਸ਼ਹਿਰ ਦੇ ਵਿੱਚ ਨਸ਼ਾ ਸਮਗਲਰਾਂ ਤੇ ਪੁਲਿਸ ਦੇ ਖਿਲਾਫ ਤੇ ਇੱਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਉਹਨਾਂ ਦੇ ਖਿਲਾਫ ਆ ਜਿਹੜਾ ਇੱਕ ਵਿਸ਼ਾਲ ਰੋਸ ਮੁਜ਼ਾਹਰਾ ਰੱਖਿਆ। ਉਹਦੀ ਵਜ੍ਹਾ ਇਹ ਹੈ ਕਿ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਲਗਾਤਾਰ 2013-14 ਤੋਂ ਜਿਹੜਾ ਸਿੰਥੈਟਿਕ ਡਰੱਗ ਆ ਤੇ ਜਿਹੜੇ ਇੱਥੇ ਨਸ਼ੇ ਦੇ ਸਮਗਲਰ ਰਲ ਕੇ ਉਹ ਇੱਥੇ ਨਸ਼ਾ ਵਿਕਾ ਰਹੇ, ਉਹਨਾਂ ਦੇ ਖਿਲਾਫ ਨੌਜਵਾਨ ਭਾਰਤ ਸਭਾ ਵੱਲੋਂ ਸੰਘਰਸ਼ ਕਰ ਰਹੇ ਹਾਂ। ਅਸੀਂ ਪਹਿਲਾਂ ਜਿਹੜੇ ਡੀਜੀਪੀ ਸ਼ਸ਼ੀਕਾਂਤ ਆ, ਜਦੋਂ ਉਹਨਾਂ ਨੇ ਰਿਪੋਰਟ ਜਾਰੀ ਕਰੀ ਤੇ ਅਸੀਂ ਉਦੋਂ ਵੀ ਜਿਹੜੀ ਸਾਡੀ ਕਾਨਫਰੰਸ ਅਸੀਂ ਕੀਤੀ ਤਲਵੰਡੀ ਚੌਧਰੀਆਂ, ਉਹਦੇ ਵਿੱਚ ਉਹ ਬੋਲ ਕੇ ਗਏ ਆ। ਅਸੀਂ ਪਹਿਲਾਂ ਵੀ ਵੱਡੇ ਵੱਡੇ ਸਮਗਲਰਾਂ ਤੇ ਕਾਰਵਾਈ ਕਰਨ ਦੀ ਮੰਗ ਆ ਉਹ ਕਰਦੇ ਰਹੇ ਆ। ਹੁਣ ਹੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਜਿਨ੍ਹਾਂ ਨੇ ਵਾਅਦਾ ਵੀ ਕਰਿਆ ਸੀਗਾ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰਾਂਗੇ, ਕੁਲਤਾਰ ਸਿੰਘ ਸੰਧਵਾਂ ਹੁਣੀ ਵੀ ਕਹਿੰਦੇ ਰਹੇ ਆ, ਭਗਵੰਤ ਸਿੰਘ ਮਾਨ ਹੁਣੀ ਵੀ ਕਹਿੰਦੇ ਰਹੇ ਆ, ਪਰ ਹੁਣ ਸਮੱਸਿਆ ਇਹ ਆ ਕਿ ਜਿਹੜੇ ਨਸ਼ੇ ਦੇ ਵੱਡੇ ਸਮਗਲਰ ਨੇ ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ। ਪਿਛਲੇ ਸਾਲ ਤੁਸੀਂ ਦੇਖਿਆ ਹੋਣਾ, ਪਿਛਲੇ ਸਾਲ ਹਰਭਗਵਾਨ ਸਿੰਘ ਢਿੱਲਵਾਂ ਖੁਰਦ ਦਾ ਨੌਜਵਾਨ, ਜਿਹਨੇ ਨਸ਼ਾ ਵਿਰੋਧੀ ਕਮੇਟੀ ਉਹਨਾਂ ਨੇ ਪਿੰਡ ਦੇ ਵਿੱਚ ਬਣਾਈ ਹੋਈ ਸੀ, ਨਸ਼ਾ ਸਮਗਲਰਾਂ ਨੇ ਸ਼ਰੇਆਮ 150 ਬੰਦੇ ਦੇ ਇਕੱਠ ਦੇ ਵਿੱਚ ਆ ਕੇ ਉਹਨੂੰ ਗੋਲੀਆਂ ਮਾਰੀਆਂ, ਉਹਨੂੰ ਕਤਲ ਕਰ ਦਿੱਤਾ ਗਿਆ। ਤੇ ਸਾਡੇ ਸੂਬਾ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਵਾਲਾ ਉਸ ਜਿਹੜੀ ਇਨਸਾਫ ਦਿਵਾਉਣ ਲਈ ਕਮੇਟੀ ਬਣੀ ਆ, ਉਸ ਕਮੇਟੀ ਦੇ ਕੋ ਕਨਵੀਨਰ ਸੀਗੇ। ਅਸੀਂ ਲਗਾਤਾਰ ਇਹਨਾਂ ਸਮਗਲਰਾਂ ਤੇ ਕਾਰਵਾਈ ਦੀ ਮੰਗ ਕਰਦੇ ਰਹੇ। ਇਸ ਕਰਕੇ ਨਸ਼ਾ ਸਮਗਲਰ ਸਾਡੇ ਸਾਥੀ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ ਨੌ ਨਿਹਾਲ ਸਿੰਘ ਨੂੰ ਟਾਰਗੇਟ ਕਰ ਰਹੇ ਨੇ। ਇਸ ਤੋਂ ਇਲਾਵਾ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਜਿਹੜੇ ਚਾਰ ਨੌਜਵਾਨ ਆ, 6 ਅਗਸਤ ਦੀ ਜਿਹੜੀ ਗੱਲ ਆ 2023 ਦੀ, ਇੰਟਰਨੈਸ਼ਨਲ ਬਾਰਡਰ ਆ ਜਿਹੜਾ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੋਂ 77 ਕਿਲੋ 800 ਗ੍ਰਾਮ, ਜਿਹੜੀ ਪੰਜਾਬ ਦੀ 2023 ਦੀ ਸਭ ਤੋਂ ਵੱਡੀ ਰਿਕਵਰੀ ਸੀ, ਜਿਹਦੇ ਤੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕਰੀ ਹੈ ਪੰਜਾਬ ਪੁਲਿਸ ਦੇ, ਜਿਹਦੇ ਤੇ ਇੱਥੇ ਵੱਡੇ ਵੱਡੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰੀ ਹੈ ਕਿ ਅਸੀਂ ਬਹੁਤ ਵੱਡੀ ਖੇਪ ਫੜ ਲਈ ਆ ਤੇ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾ ਰਹੇ ਹਾਂ। ਅੱਜ ਉਸ ਪਰਚੇ ਦੇ ਵਿੱਚ ਨਾਮਜ਼ਦ ਬੰਦੇ ਉਹ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਆ, ਉਹਦੇ ਨਾਲ ਬੰਦੇ ਹੈਗੇ ਆ, ਉਹ ਇਹਨਾਂ ਇਲਾਕਿਆਂ ਦੇ ਵਿੱਚ ਲੁੱਟਾਂ ਖੋਹਾਂ ਕਰ ਰਹੇ ਆ। ਪਿਛਲੇ ਦਿਨੀ ਉਹਨਾਂ ਨੇ ਸਾਦਕ ਇਲਾਕੇ ਦੇ ਵਿੱਚ ਬੀਲੇ ਵਾਲੇ ਦੀ ਇੱਕ ਔਰਤ ਤੋਂ ਮੋਬਾਈਲ ਫੋਨ ਖੋਹਿਆ। ਜਦੋਂ ਅਸੀਂ ਸ਼ਿਕਾਇਤ ਦਰਜ ਕਰਵਾਉਣ ਜਥੇਬੰਦੀ ਵੱਲੋਂ ਨਾਲ ਗਏ ਤੇ ਉਹ ਬੰਦੇ ਜਿਹੜੇ ਪਿਸਟਲ ਲੈ ਕੇ, ਨਜਾਇਜ਼ ਅਸਲਾ ਲੈ ਕੇ ਸਾਡੇ ਸਾਥੀ ਨੌ ਨਿਹਾਲ ਸਿੰਘ ਨੂੰ ਮਾਰਨ ਦੀਆਂ ਜਿਹੜੀਆਂ ਵਿਉਂਤਾਂ ਉਹ ਗੁੰਦ ਰਹੇ ਨੇ। ਸ਼ਰੇਆਮ ਪਿੰਡ ਦੇ ਵਿੱਚ ਉਹਨਾਂ ਨੇ ਇਕੱਠ ਦੇ ਵਿੱਚ ਇਹ ਕਿਹਾ, ਸ਼ਰਾਬ ਦੇ ਠੇਕੇ ਤੇ ਬਹਿ ਕੇ ਇਹ ਕਹਿੰਦੇ ਰਹੇ ਕਿ ਅਸੀਂ ਨੌ ਨਿਹਾਲ ਸਿੰਘ ਨੂੰ ਛੱਡਣਾ ਨਹੀਂ ਹੈ, ਜਿੱਥੇ ਮਿਲ ਗਿਆ ਤੇ ਫੈਰ ਅਸੀਂ ਉਹ ਮਾਰਨੇ ਆ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਹਰਜੀਤ ਸਿੰਘ ਸੀਗੇ ਜਦੋਂ, ਉਹਨਾਂ ਦੇ ਮਸਲਾ ਧਿਆਨ ਦੇ ਵਿੱਚ ਲਿਆਂਦਾ, ਲਗਾਤਾਰ ਉਹਨਾਂ ਨੂੰ ਮਿਲਦੇ ਰਹੇ ਆ। ਦੋ ਡੀਐਸਪੀ ਸਾਹਿਬ ਇਸ ਮਸਲੇ ਤੇ ਲੱਗੇ ਰਹੇ ਆ, ਪਰ ਹੁਣ ਤੱਕ ਪੰਜਾਬ ਪੁਲਿਸ ਦੀ ਇਹ ਨਾਕਾਮੀ ਰਹੀ ਆ, ਆਮ ਆਦਮੀ ਪਾਰਟੀ ਦੀ ਇਹ ਨਾਕਾਮੀ ਰਹੀ ਹੈ, ਜਿਹਦੇ ਵਿੱਚ ਵੀ 77 ਕਿਲੋ ਹੈਰੋਇਨ ਵਾਲੇ ਜੇ ਬੰਦੇ ਫੜ ਨਹੀਂ ਰਹੀ ਤੇ ਅਸੀਂ ਇਹ ਸਮਝ ਸਕਦੇ ਹਾਂ ਕਿ ਪੁਲਿਸ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਲਈ ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਦੇ ਲਈ। ਅਸੀਂ ਅੱਜ ਨੌਜਵਾਨ ਭਾਰਤ ਸਭਾ ਵੱਲੋਂ ਇੱਥੇ ਪਹੁੰਚੇ ਆ। ਅਸੀਂ ਐਸਐਸਪੀ ਸਾਹਿਬ ਜਿਹੜੇ ਹੁਣ ਇੱਥੇ ਬਦਲ ਕੇ ਆਏ ਨੇ ਮੈਡਮ, ਉਹਨਾਂ ਨੂੰ ਮਿਲ ਕੇ ਆਏ ਆ। ਅਸੀਂ ਮੰਗ ਕਰੀ ਆ ਕਿ ਉਹਨਾਂ ਨੂੰ ਤੁਰੰਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਅਸੀਂ ਨੌਜਵਾਨ ਭਾਰਤ ਸਭਾ ਦੀ ਸੂਬਾ ਕਮੇਟੀ ਵੱਲੋਂ 23 ਤਰੀਕ ਨੂੰ, 23 ਅਗਸਤ ਨੂੰ ਇੱਕ ਬਹੁਤ ਵੱਡਾ ਇਕੱਠ ਕਰਕੇ ਫਰੀਦਕੋਟ ਦੇ ਵਿੱਚ ਐਸਐਸਪੀ ਦਫ਼ਤਰ ਤੱਕ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ। ਜੇ ਸਾਡੇ ਸਾਥੀ ਦਾ ਕੋਈ ਵੀ ਨੁਕਸਾਨ ਹੁੰਦਾ, ਜੇ ਕੋਈ ਜਾਨੀ ਨੁਕਸਾਨ ਹੁੰਦਾ, ਇਹਦੇ ਲਈ ਫਰੀਦਕੋਟ ਪੁਲਿਸ, ਇਹਦੇ ਲਈ ਇੱਥੋਂ ਦਾ ਐਮਐਲਏ ਗੁਰਦਿੱਤ ਸਿੰਘ ਸੇਖੋਂ, ਕੁਲਤਾਰ ਸਿੰਘ ਸੰਧਵਾਂ ਤੇ ਇਹ ਤੋਂ ਬਿਨਾਂ ਜਿਹੜੀ ਐਸਐਚਓ ਸਾਦਿਕ ਮੈਡਮ ਨੇ, ਜਿਹੜੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਭਜਾਉਣ ਦਾ ਵੱਧ ਕੰਮ ਕਰ ਰਹੇ ਆ। ਜੇ ਸਾਡੇ ਸਾਥੀ ਦਾ ਕੋਈ ਨੁਕਸਾਨ ਹੁੰਦਾ, ਇਹ ਜਿਹੜੇ ਬੰਦੇ ਆ ਸਾਡੇ ਸਾਥੀ ਦੇ ਨੁਕਸਾਨ ਦੇ ਜਿਹੜੇ ਜ਼ਿੰਮੇਵਾਰ ਹੋਣਗੇ। ਅਸੀਂ ਇਸ ਮੰਗ ਤੇ ਲੈ ਕੇ ਅੱਜ ਪ੍ਰੈਸ ਕਾਨਫਰੰਸ ਰੱਖੀ ਆ। ਅਗਲੀ ਗੱਲ ਸਾਡੇ ਸੂਬਾ ਮੀਤ ਪ੍ਰਧਾਨ ਕਰਮਜੀਤ ਸਿੰਘ ਮਾਣੂਕੇ ਉਹ ਤੁਹਾਡੇ ਨਾਲ ਕਰਨਗੇ।
ਉਹ ਪਰਚਾ ਤਾਂ ਉਹਦੇ ਉੱਤੇ ਫਿਰੋਜ਼ਪੁਰ ਦਰਜ ਹੈ, ਫਿਰ ਫਰੀਦਕੋਟ ਪੁਲਿਸ ਕਿਵੇਂ ਫੜੂਗੀ ਉਹਦੇ 'ਚ?
ਦੇਖੋ, ਪਰਚੇ ਉਹਦੇ ਤੇ ਜਿਹੜਾ ਦਰਜ ਆ ਉਹ ਦੋ ਤਰ੍ਹਾਂ ਦੇ ਪਰਚੇ ਆ। ਇੱਕ ਲੁੱਟਾਂ ਖੋਹਾਂ ਦਾ ਪਰਚਾ, ਉਹ ਪਰਚਾ ਇੱਥੇ ਹੀ ਆ। ਜਿਹੜਾ ਕਾਊਂਟਰ ਇੰਟੈਲੀਜੈਂਸ ਨੇ ਫੜਿਆ, ਉਹਨੂੰ ਫੜਿਆ ਇੰਟਰਨੈਸ਼ਨਲ ਬਾਰਡਰ ਤੋਂ, ਉਹਦਾ ਮਤਲਬ ਇਹ ਨਹੀਂ ਵੀ ਇਕੱਲੇ ਉਹਨਾਂ ਨੇ ਫੜਨਾ, ਉਹ ਕੋਈ ਸਾਂਝੀ ਟੀਮ ਬਣਾ ਕੇ ਵੀ ਫੜ ਸਕਦੇ ਆ। ਅਸੀਂ ਤਾਂ ਇਹਨਾਂ ਨੂੰ ਕਿਹਾ ਕਿ ਤੁਸੀਂ ਫਾਜ਼ਿਲਕਾ ਨਾਲ ਕੋਈ ਸਾਂਝੀ ਟੀਮ ਬਣਾ ਕੇ ਬੰਦੇ ਨੂੰ ਫੜੋ, ਕਿਉਂਕਿ ਜਦੋਂ ਕੋਈ ਵੱਡਾ ਦੋਸ਼ੀ ਫੜਨਾ ਹੁੰਦਾ, 77 ਕਿਲੋ ਹੈਰੋਇਨ ਚ ਫੜਨਾ ਹੁੰਦਾ, ਤੇ ਉਦੋਂ ਤਾਂ ਬਹੁਤ ਸਾਰੀਆਂ ਟੀਮਾਂ ਬਣਦੀਆਂ। ਉਹ ਇਕੱਲੇ ਥਾਣੇ ਜਾਂ ਕਿਸੇ ਜ਼ਿਲ੍ਹੇ ਦੀ ਹੱਦ ਦੀ ਮਹਿਦੂਦ ਨਹੀਂ ਹੁੰਦੇ। ਉਦੋਂ ਬਹੁਤ ਸਾਰੀਆਂ ਟੀਮਾਂ ਕੋਈ ਪੰਜਾਬ ਪੱਧਰ ਤੇ ਵੀ ਬਣਾਈਆਂ ਜਾਂਦੀਆਂ ਨੇ। ਅਸੀਂ ਮੰਗ ਕਰਦੇ ਰਹੇ ਹਾਂ ਕਿ ਕੋਈ ਇਹੋ ਜਿਹੀ ਟੀਮ ਬਣਾ ਕੇ ਕੋਈ ਸਾਂਝੀ ਜਿਹੜੀ ਗਸ਼ਤ ਕਰਕੇ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਉਹ ਕੀਤਾ ਜਾਵੇ।
ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਇਸ ਕਰਕੇ ਚੱਲਦਾ ਕਿਉਂਕਿ ਨਸ਼ਾ ਸਮਗਲਰਾਂ ਕੋਲੇ ਜਿਹੜੀ ਮਸਲ ਪਾਵਰ ਆ, ਉਹਨਾਂ ਕੋਲੇ ਮੈਨ ਪਾਵਰ ਆ ਤੇ ਉਹਨਾਂ ਕੋਲੇ ਸਟੇਟ ਪਾਵਰ ਆ। ਪੰਜਾਬ ਦੇ ਵਿੱਚ ਨਸ਼ਾ ਸਮਗਲਰ, ਪੁਲਿਸ ਤੇ ਸਰਕਾਰ ਜਿਹੜੀ ਆ, ਇਹਦਾ ਇੱਕ ਗੱਠਜੋੜ ਬਣਿਆ ਹੋਇਆ। ਉਹ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ। ਅਕਾਲੀ ਪਾਰਟੀ ਦੇ ਟਾਈਮ ਤੋਂ ਅਸੀਂ ਸੰਘਰਸ਼ ਕਰ ਰਹੇ ਆ, ਕਾਂਗਰਸ ਵੀ ਚਲੀ ਗਈ ਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ। ਜਿੰਨਾ ਸਮਾਂ ਇਹ ਨੈਕਸਸ ਨਹੀਂ ਟੁੱਟਦਾਗਾ, ਜਿੰਨਾ ਸਮਾਂ ਇਹ ਗੱਠਜੋੜ ਨਹੀਂ ਟੁੱਟਦਾਗਾ, ਓਨਾ ਸਮਾਂ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ ਜਾ ਸਕਦਾ। ਨੌਜਵਾਨ ਭਾਰਤ ਸਭਾ ਨੇ ਇਹਨਾਂ ਦੀ ਦੁਖਦੀ ਰਗ ਤੇ ਜਿਹੜਾ ਹੱਥ ਰੱਖਿਆ, ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਪਰ ਨੌਜਵਾਨ ਭਾਰਤ ਸਭਾ ਦਾ ਇਤਿਹਾਸ ਆ, ਫਰੀਦਕੋਟ ਦੀ ਧਰਤੀ ਦਾ ਇਤਿਹਾਸ ਆ। ਅੱਜ ਵੀ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ, ਐਸਪੀਡੀ ਸਾਹਿਬ ਦੀ ਡਿਊਟੀ ਲੱਗੀ, ਉਹਨਾਂ ਨੂੰ ਮਿਲ ਕੇ ਅਸੀਂ ਆਏ ਆ। ਤਾਂ ਔਰ ਇੱਕ ਤਰੀਕੇ ਨਾਲ ਇੱਥੇ ਅਸੀਂ ਇੱਕ ਚੇਤਾਵਨੀ ਦੇ ਰੂਪ 'ਚ ਇਹ ਕਹਿਣਾ ਚਾਹਾਂਗੇ ਕਿ ਅਸੀਂ ਚਾਹੁੰਦੇ ਹਾਂ ਕਿ ਮੁਜ਼ਾਹਰੇ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਦੋਸ਼ੀ ਬਾਹਰ ਫਿਰਦੇ ਆ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਤਾਂ ਕਿ ਸਾਡੇ ਸਾਥੀ ਦਾ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਤੇ ਜੇ ਨਹੀਂ ਹੋਊਗਾ ਤਾਂ 23 ਅਗਸਤ ਜਿਹੜੀ ਆ ਉਹ ਸਾਡੇ ਸੰਘਰਸ਼ ਦਾ ਆਗਾਜ਼ ਹੋਊਗਾ।
ਇੱਕ ਵਾਰੀ ਫਿਰ ਫਰੀਦਕੋਟ ਦੇ ਜਿਹੜੇ ਲੋਕ ਆ, ਆਸ-ਪਾਸ ਜ਼ਿਲ੍ਹੇ ਦੇ ਜਿਹੜੇ ਲੋਕ ਇੱਕ ਵਾਰੀ ਫਿਰ ਦੇਖਣਗੇ, ਇੱਕ ਨਵੇਂ ਸੰਘਰਸ਼ ਦਾ ਆਗਾਜ਼ ਫਰੀਦਕੋਟ ਦੀ ਧਰਤੀ ਤੇ ਹੋਊਗਾ ਤੇ ਸਾਰਾ ਜਿਹੜਾ ਇਹਦਾ ਖਮਿਆਜਾ ਹੈਗਾ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਐਮਐਲਏ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਭੁਗਤਣਾ ਪਊਗਾ।
ਦੇਖਣ ਚ ਆਉਂਦਾ ਨਾ ਕਿ ਪੰਜਾਬ ਪੁਲਿਸ ਵੱਲੋਂ ਕਦੀ ਆਪਰੇਸ਼ਨ ਕਾਸੋ, ਕਦੀ ਆਪਰੇਸ਼ਨ ਈਗਲ, ਇਹ ਚਲਾ ਕੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਵੀ ਨਸ਼ਾ ਤਸਕਰ ਫੜੇ ਜਾਣ, ਪਰ ਇਸ ਤਰ੍ਹਾਂ ਤੁਹਾਡਾ ਦੱਸਣਾ ਹੈ ਕਿ ਵੱਡੀ ਖੇਪ ਬਰਾਮਦ ਹੋਈ ਸੀ, ਉਹ ਬੰਦੇ ਬਾਹਰ ਫਿਰਦੇ ਨੇ। ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿੱਥੇ ਕੋਈ ਜਿਹਨੂੰ ਕਹਿੰਦੇ ਆ ਵੀ ਤਾਣੀ ਉੱਧੜਦੀ ਦਿਖਦੀ ਆ, ਜਿੱਥੋਂ ਇਹ ਲੱਗਦਾ ਵੀ ਸੁਰਾਖ ਗਾਂਹ ਦੀ ਗਾਂਹ ਜਾ ਸਕਦੇ ਆ, ਜੇ ਦੋ ਬੰਦੇ ਫੜ ਕੇ ਉਹਨਾਂ ਤੋਂ ਪੁੱਛਤਾਛ ਕੀਤੀ ਜਾਵੇ, ਪਿੱਛੇ ਜਿਹੜੇ ਅਸਲ 'ਚ ਬੰਦੇ ਕੰਮ ਕਰ ਰਹੇ ਆ, ਕੋਈ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਆਮ ਨੌਜਵਾਨ ਹੈਗੇ, ਉਹਨਾਂ ਦੇ ਤਾਂ ਵੱਸ ਦੀ ਗੱਲ ਨਹੀਂ ਹੈਗੀ ਐਡੀ ਵੱਡੀ ਜਿਹੜੀ ਮਤਲਬ ਵੀ ਨਸ਼ਿਆਂ ਦਾ ਕਾਰੋਬਾਰ ਕਰਨਾ। ਇਹਨਾਂ ਨੂੰ ਫੜ ਕੇ ਇਹਨਾਂ ਦੇ ਰਾਹੀਂ ਪਿੱਛੇ ਜਿਹੜੇ ਮਗਰਮੱਛ ਬੈਠੇ ਆ ਉਹਨਾਂ ਨੂੰ, ਜਿਹੜੇ ਨਸ਼ੇ ਦਾ ਸ਼ਿਕਾਰ ਆ ਉਹਨਾਂ ਨੂੰ ਫੜ ਲਓ, ਉਹਨਾਂ ਦੇ ਦੋ ਗੋਲੀਆਂ ਪਈਆਂ, ਚਾਰ ਗੋਲੀਆਂ ਆਪਦੇ ਕੋਲੋਂ ਪਾ ਦਿਓ, ਲੋਕਾਂ ਨੂੰ ਠੰਡੇ ਕਰ ਦਿਓ। ਅੱਗੇ ਤੱਕ ਜਿੱਥੋਂ ਤੱਕ ਗੱਲ ਜਾਣੀ ਚਾਹੀਦੀ ਉੱਥੋਂ ਤੱਕ ਕਹਾਣੀ ਜਿਹੜੀ ਹੈ ਨਾ ਪਹੁੰਚੇ। ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਜਿਹੜਾ ਉਹ ਕੰਮ ਕਰਦਾ ਹੈਗਾ, ਤਾਂ ਹੀ ਮਗਰਮੱਛ ਪਿੱਛੇ ਬੈਠੇ ਰਹਿ ਜਾਂਦੇ ਆ। ਪੰਜਾਬ ਦੇ ਵਿੱਚ ਮਹਿਜ਼ ਸਾਡੀ ਇਕਲੌਤੀ ਇਸ ਤਰ੍ਹਾਂ ਦੀ ਨੌਜਵਾਨ ਭਾਰਤ ਸਭਾ ਜਥੇਬੰਦੀ ਆ ਜਿਹਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਹਾ ਸੀਗਾ ਕਿ ਚਿੱਟੇ ਦਾ ਜਿਹੜਾ ਕਾਰੋਬਾਰ ਹੈਗਾ ਅਕਾਲੀਆਂ ਦੇ ਟਾਈਮ ਤੇ ਬਿਕਰਮਜੀਤ ਸਿੰਘ ਮਜੀਠੀਆ ਕਰਵਾ ਰਿਹਾ। ਔਰ ਸਾਡੀ ਇਸ ਗੱਲ ਨੂੰ ਤਸਦੀਕ ਡੀਜੀਪੀ ਜੇਲ੍ਹਾਂ ਜਿਹੜੇ ਸ਼ਸ਼ੀਕਾਂਤ ਰਹੇ ਆ, ਬਾਦਲ ਸਰਕਾਰ ਨੇ ਇੱਕ ਕਮੇਟੀ ਵੀ ਬਣਾਈ, ਉਹਨਾਂ ਨੇ 175 ਬੰਦਿਆਂ ਦੀ ਲਿਸਟ ਜਿਹੜੀ ਜਾਰੀ ਕੀਤੀ ਆ, ਉਹਦੇ ਵਿੱਚ ਸਾਰੇ ਅਕਾਲੀਆਂ ਦੇ, ਕਾਂਗਰਸ ਦੇ ਵੱਡੇ ਜਿਹੜੇ ਲੀਡਰ ਆ, ਬੀਐਸਐਫ ਦੇ ਅਧਿਕਾਰੀ ਆ, ਪੁਲਿਸ ਦੇ ਆਲਾ ਉੱਚ ਅਧਿਕਾਰੀ, ਉਹਨਾਂ ਦੇ ਨਾਮ ਉਹਦੇ ਵਿੱਚ ਸ਼ਾਮਲ ਹੈਗੇ ਆ। ਇੱਥੇ ਪ੍ਰਸ਼ਾਸਨ, ਪੁਲਿਸ ਜਿਹੜੀ ਆ ਉਹ ਰਲੀ ਹੋਈ ਆ, ਇਸ ਕਰਕੇ ਚਾਹੁੰਦੇ ਨਹੀਂ ਕਿ ਮਗਰਮੱਛਾਂ ਤੱਕ ਜਿਹੜਾ ਉਹ ਨੱਥ ਪਾਈ ਜਾਵੇ, ਪਿੱਛੋਂ ਤੱਕ ਜਿਹੜੀ ਇਹ ਗੱਲ ਜਾਵੇ। ਇਸ ਕਰਕੇ ਇਹ ਥੱਲੇ ਥੱਲੇ ਜਿਹੜਾ ਉਹ ਮਾਮਲਾ ਸਾਰਾ ਰੱਖਣਾ ਚਾਹੁੰਦੇ ਆ। ਜਿੰਨਾ ਸਮਾਂ ਪ੍ਰਸ਼ਾਸਨ ਦਾ ਰਵੱਈਆ ਇਹ ਰਹੂਗਾ, ਓਨਾ ਸਮਾਂ ਪੰਜਾਬ 'ਚੋਂ ਨਸ਼ਾ ਜਿਹੜਾ ਉਹ ਖਤਮ ਨਹੀਂ ਕੀਤਾ ਜਾ ਸਕਦਾ ਹੈਗਾ। ਆਮ ਆਦਮੀ ਪਾਰਟੀ ਤੇ ਵੀ ਅਸੀਂ ਇਹ ਸਵਾਲ ਕਰਦੇ ਹਾਂ ਕਿ ਜੇ ਨਸ਼ਾ ਖਤਮ ਕਰਨਾ ਤਾਂ ਘਰ ਘਰ ਨੌਕਰੀ ਤੁਹਾਨੂੰ ਦੇਣੀ ਪਊਗੀ। ਕਿਹਾ ਜ਼ਰੂਰ ਸੀ ਘਰ ਘਰ ਨੌਕਰੀ ਦੇਵਾਂਗੇ, ਘਰ ਘਰ ਨੌਕਰੀ ਨਹੀਂ ਮਿਲੀ, ਘਰ ਘਰ ਚਿੱਟਾ ਜ਼ਰੂਰ ਆਮ ਆਦਮੀ ਪਾਰਟੀ ਨੇ ਪਹੁੰਚਦਾ ਜਿਹੜਾ ਕਰ ਦਿੱਤਾ ਹੈਗਾ। ਜਿੰਨਾ ਸਮਾਂ ਇਹ ਕਹਾਣੀ ਹੱਲ ਨਹੀਂ ਹੋਊਗੀ, ਨੌਜਵਾਨ ਭਾਰਤ ਸਭਾ ਪਹਿਲਾਂ ਵੀ ਸੰਘਰਸ਼ ਕਰਦੀ ਰਹੀ ਹੈ ਔਰ ਫਰੀਦਕੋਟ 23 ਅਗਸਤ ਨੂੰ ਸੰਘਰਸ਼ ਨੂੰ ਹੋਰ ਜਿਹੜੀਆਂ ਜਰਬਾਂ ਉਹ ਦਿੱਤੀਆਂ ਜਾਣਗੀਆਂ।
ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਜਿਹੜਾ 23 ਤਰੀਕ ਨੂੰ ਮੁਜ਼ਾਹਰਾ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਪਟਿਆਲੇ ਦੇ, ਆਪਣੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਉਸ ਦੇ ਵਿੱਚ ਸ਼ਾਮਲ ਹੋਈਏ। ਪਿਛਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚੋਂ ਦੁੱਧ ਦਹੀਂ ਖਤਮ ਕਰਕੇ ਇਹਨਾਂ ਸਰਕਾਰਾਂ ਨੇ ਘਰ ਘਰ ਜਿਹੜਾ ਚਿੱਟਾ ਪਹੁੰਚਾਇਆ, ਉਸ ਨੂੰ ਅਸੀਂ ਖਤਮ ਕਰ ਸਕੀਏ। ਨੌਜਵਾਨ ਭਾਰਤ ਸਭਾ ਪਿਛਲੇ ਤੇ ਸੰਘਰਸ਼ ਕਰ ਰਹੀ ਆ ਤੇ ਹੁਣ ਜਿਹੜੇ ਸੰਘਰਸ਼ ਉੱਥੋਂ ਤੱਕ ਪਹੁੰਚ ਚੁੱਕਿਆ ਕਿ ਸਰਕਾਰ ਨੂੰ ਕਰਨੀ ਬਣਦੀ ਹੈ। ਇੱਥੇ ਨਸ਼ਾ ਸਮਗਲਰ ਨੇ, ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ। ਅਸੀਂ ਜਿਹੜਾ 23 ਤਰੀਕ ਨੂੰ ਫਿਰੋਜ਼ਪੁਰ ਦੇ ਵਿੱਚ ਇਕੱਠ ਕਰ ਰਹੇ ਹਾਂ ਨੌਜਵਾਨ ਭਾਰਤ ਸਭਾ ਵੱਲੋਂ, ਤੇ ਅਸੀਂ ਬਾਕੀ ਕਿਸਾਨ, ਮਜ਼ਦੂਰ, ਨੌਜਵਾਨ, ਹੋਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਸ ਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ, ਉਹਦੇ ਵਿੱਚ ਵੱਧ ਤੋਂ ਵੱਧ ਆਪਣੀ ਸ਼ਮੂਲੀਅਤ ਕਰਨ। ਤੇ ਤੁਸੀਂ ਅੱਜ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਆਏ ਹੋ, ਤੁਹਾਡਾ ਸਾਰਿਆਂ ਦੇ ਆਉਣ ਤੇ ਧੰਨਵਾਦ ਵੀ ਕਰਦੇ ਹਾਂ। ਆਸ ਵੀ ਕਰਦੇ ਹਾਂ ਕਿ 23 ਤਰੀਕ ਨੂੰ ਇਸੇ ਤਰ੍ਹਾਂ ਜਿਹੜੀ ਸਾਰੇ ਪ੍ਰੈਸ ਵਾਲੇ ਸਾਥੀ ਸਾਡਾ ਉਸ ਮੁਜ਼ਾਹਰੇ ਦੇ ਵਿੱਚ ਸਾਥ ਦੇਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।